ਚੰਡੀਗੜ੍ਹ ਯੂਟੀ ਪ੍ਰਸ਼ਾਸਨ ਨੇ ਇਲੈਕਟ੍ਰੀਕਲ ਵਹੀਕਲ ਦੀ ਚਾਰਜਿੰਗ ਦੇ ਲਈ ਜਗ੍ਹਾ ਜਗ੍ਹਾ ਫਾਸਟ ਚਾਰਜਿੰਗ ਮਸ਼ੀਨਾਂ ਲਾਈਆਂ, ਪਰ ਸੈਕਟਰ ਬਿਆਲੀ 'ਚ ਚੋਰਾਂ ਨੇ ਫਾਸਟ ਚਾਰਜਿੰਗ ਦੀਆਂ ਨੌਂ ਚੋਂ ਸੱਤ ਮਸ਼ੀਨਾਂ ਦਾ ਪੁਰਜਾ ਪੁਰਜਾ ਚੋਰੀ ਕਰ ਲਿਆ। ਚਾਰਜਿੰਗ ਮਸ਼ੀਨਾਂ ਦੀ ਜਗ੍ਹਾ ਹੁਣ ਸਿਰਫ ਸ਼ੈੱਡ ਹੀ ਬਚ ਗਏ ਨੇ।
ਇੱਕ ਲਾਈਨ 'ਚ ਲਗਾਈਆਂ ਇਹਨਾਂ ਈਵੀ ਚਾਰਜਿੰਗ ਮਸ਼ੀਨਾਂ ਨੂੰ ਵੇਖੋ, ਇਹਨਾਂ ਦਾ ਪੁਰਜਾ-ਪੁਰਜਾ ਗਾਇਬ ਹੋ ਚੁੱਕਿਆ ਹੈ। ਚੋਰਾਂ ਨੇ ਐਲਈਡੀ ਸਕਰੀਨ, ਇਸ ਦੀ ਵਾਇਰਿੰਗ, ਚਾਰਜਿੰਗ ਗਨ, ਇੰਡੀਕੇਟਰ ਅਤੇ ਪੈਨਲ ਸਭ ਕੁਝ ਗਾਇਬ ਕਰ ਦਿੱਤਾ ਤੇ ਸਿਰਫ ਹੁਣ ਬਾਡੀ ਅਤੇ ਸ਼ੈੱਡ ਹੀ ਬਚਿਆ ਹੈ।
ਬਾਡੀ ਬਾਡੀ ਇਹ ਚਾਰਜਿੰਗ ਜਿਹੜੀ ਸਟੇਸ਼ਨ ਦੀ ਲੱਗੀ ਹੋਈ ਹੈ, ਸਿਰਫ ਇਹ ਰੱਖੀ ਹੈ। ਇਹ ਸਾਰੀ ਅੰਦਰ ਦਾ ਜਿਹੜਾ ਪੈਨਲ ਹੈ, ਅੰਦਰ ਦੀ ਜਿਹੜੀ ਸਕਰੀਨ ਹੈ, ਅੰਦਰ ਦੀ ਜਿਹੜੀ ਵਾਇਰਸ ਹੈ, ਉਹ ਸਾਰੀ ਕੱਟ ਕੇ ਆਪਣੇ ਨਾਲ ਜਿਹੜੇ ਚੋਰ ਨੇ ਉਹ ਲੈ ਚੁੱਕੇ ਨੇ, ਕਿਉਂਕਿ ਇਹ ਕਾਫੀ ਕਾਸਟਲੀ ਹੁੰਦੀ ਹੈ, ਕਾਫੀ ਮਹਿੰਗੀ ਹੁੰਦੀ ਹੈ, ਸਕਰੀਨਾਂ ਮਹਿੰਗੀ ਹੁੰਦੀ ਹੈ। ਇੱਥੇ ਕੋਈ ਸੀਸੀਟੀਵੀ ਕੈਮਰਾਜ਼ ਵੀ ਨਹੀਂ ਹੈ ਨੇੜੇ ਤੇੜੇ ਕਿ ਕਿਸੇ ਤਰ੍ਹਾਂ ਦੀ ਕੋਈ ਪਹਿਚਾਨ ਹੋ ਸਕੇ। ਹਾਲਾਂਕਿ ਪੁਲਿਸ ਹੁਣ ਇਨਵੈਸਟੀਗੇਸ਼ਨ ਤਾਂ ਕਰ ਰਹੀ ਹੈ, ਲੇਕਿਨ ਕੋਈ ਵੀ ਚਾਰਜਿੰਗ ਸਟੇਸ਼ਨ, ਜਿੰਨੇ ਵੀ ਮਸ਼ੀਨਾਂ ਲਾਈ ਗਈ ਹੈ, ਸਾਰੀ ਮਸ਼ੀਨਾਂ ਨੂੰ ਤੁਸੀਂ ਦੇਖੋ, ਇਹ ਸਾਰੀ ਵਾਇਰਸ ਕੱਟ ਕੇ, ਇਹ ਸਾਰੀ ਵਾਇਰਸ ਨੂੰ ਕੱਟ ਕੇ ਇੱਥੋਂ ਐਲਸੀਡੀ ਸਕਰੀਨਸ ਲੱਗੀ ਹੋਈ ਸੀ, ਇਹ ਪੂਰਾ ਸਕਰੀਨ ਇੱਥੇ ਵੀ, ਇੱਧਰ ਵੀ ਪੂਰੀ, ਇਹ ਪੂਰਾ ਅਡੈਪਟਰਸ ਲੱਗੇ ਹੋਏ ਸੀਗੇ, ਨੀਚੇ ਇਹ ਪੂਰਾ ਔਨ ਆਫ the switch ਸੀਗਾ। ਇਹ ਤਾਰਾਂ, ਇਹ ਵੱਡੀ ਵੱਡੀ ਤਾਰਾਂ ਜਿਹੜੀ ਹੈਗੀ ਹੈ, ਇਹ ਵੀ ਕਾਫੀ ਕਾਸਟਲੀ ਹੁੰਦੀ ਹੈ, ਇਹ ਵੀ ਵੱਢ ਕੇ ਲੈ ਗਏ। ਯਾਨੀ ਕਿ ਚੋਰਾਂ ਨੇ ਬਹੁਤ ਹੀ ਸ਼ਾਤਿਰ ਤਰੀਕੇ ਨਾਲ ਇਹ ਔਨ ਆਫ the system ਹੈ, ਇਹ ਵੀ, ਇਹ ਦੇਖੋ ਪੱਥਰਾਂ ਦੇ ਨਾਲ ਇਹਨੂੰ ਪੂਰਾ ਬ੍ਰੇਕ ਕੀਤਾ ਹੋਇਆ, ਇਹ ਵੀ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ।
ਪੈਟਰੋਲ ਅਤੇ ਡੀਜ਼ਲ ਤੇ ਨਿਰਭਰਤਾ ਘਟਾਉਣ ਦੇ ਲਈ ਭਾਰਤ ਸਰਕਾਰ ਦੇ ਵਿੱਚ ਦੇਸ਼ 'ਚ ਇਲੈਕਟ੍ਰਿਕ ਵਹੀਕਲ ਨੂੰ ਵਧਾਵਾ ਦਿੱਤਾ ਗਿਆ ਤਾਂ ਚੰਡੀਗੜ੍ਹ ਯੂਟੀ ਪ੍ਰਸ਼ਾਸਨ ਵੀ ਇਸੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰ ਰਿਹਾ ਹੈ। ਇਸੇ ਦੇ ਤਹਿਤ Chandigarh Renewable Energy and Science and Technology Promotion Society ਕ੍ਰਿਸਟ ਨੇ ਸ਼ਹਿਰ ਭਰ ਦੇ ਵਿੱਚ ਪਬਲਿਕ ਚਾਰਜਿੰਗ ਸਟੇਸ਼ਨ ਲਗਾਏ ਨੇ, ਪਰ ਚੋਰਾਂ ਨੇ ਸੈਕਟਰ ਬਿਆਲੀ ਦੇ ਨਿਊ ਲੇਕ ਪਾਰਕਿੰਗ ਦੇ ਵਿੱਚ ਲਗਾਏ ਗਏ EV Charging Station ਦੇ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇੰਨੀਆਂ ਮਹਿੰਗੀਆਂ ਮਸ਼ੀਨਾਂ ਦੇ ਨੇੜਲੇ ਕੋਈ ਸੀਸੀਟੀਵੀ ਨਹੀਂ ਲੱਗਿਆ। ਅਜਿਹੇ ਦੇ ਵਿੱਚ ਚੋਰਾਂ ਨੂੰ ਚੋਰੀ ਦਾ ਮੌਕਾ ਮਿਲ ਗਿਆ ਅਤੇ ਉਹਨਾਂ ਕਰੀਬ ਦੋ ਕਰੋੜ ਦੀ ਚੋਰੀ ਕੀਤੀ ਹੈ। ਇਹਨਾਂ ਦੇ ਵਿੱਚੋਂ ਕਈ ਮਸ਼ੀਨਾਂ ਵੀ ਸ਼ਾਮਿਲ ਨੇ ਜਿਨ੍ਹਾਂ ਤੋਂ ਅਜੇ ਕੰਮ ਲੈਣਾ ਸ਼ੁਰੂ ਕੀਤਾ ਜਾਣਾ ਸੀ।
ਲੇਕਿਨ ਚੋਰਾਂ ਦੇ ਹੌਸਲੇ ਬੁਲੰਦ ਹੈ। ਕਿਸ ਤਰ੍ਹਾਂ ਇਹ ਪੂਰੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਵੱਡੀ ਕਰੀਬ ਡੇਢ ਤੋਂ ਦੋ ਕਰੋੜ ਦੀ ਇਹ ਜਿਹੜੀ ਪੂਰੀ ਚੋਰੀ ਹੈ, ਇਹਦੇ ਵਿੱਚ ਹਾਲਾਂਕਿ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ, ਲੇਕਿਨ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news eighteen punjab.
ਤੇ ਸਾਬਕਾ ਸੀਐਮ ਚਰਨਜੀਤ ਚੰਨੀ ਨੂੰ ਗੈਂਗਸਟਰ ਦੇ ਨਾਮ ਤੇ ਧਮਕੀ ਦੇਣ ਵਾਲਾ ਸ਼ਖਸ ਪੰਜਾਬ ਪੁਲਿਸ ਦੇ ਹੱਥੇ ਚੜ੍ਹ ਗਿਆ। ਮੁਲਜ਼ਮ ਨੇ ਚਰਨਜੀਤ ਚੰਨੀ ਤੋਂ ਦੋ ਕਰੋੜ ਰੁਪਏ ਦੀ ਰੰਗਦਾਰੀ ਦੀ ਮੰਗ ਕੀਤੀ ਸੀ, ਪਰ ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਚੰਨੀ ਨੇ ਫਿਰ ਸਵਾਲ ਖੜੇ ਕੀਤੇ ਨੇ।
ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ ਇਹ ਉਹ ਸ਼ਖਸ ਹੈ ਜਿਸ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਸੀ ਅਤੇ ਦੋ ਕਰੋੜ ਰੁਪਏ ਦੀ ਰੰਗਦਾਰੀ ਮੰਗੀ ਸੀ। ਪੈਸੇ ਨਾ ਦੇਣ ਤੇ ਅੰਜਾਮ ਭੁਗਤਣ ਦੀ ਚੇਤਾਵਨੀ ਦਿੱਤੀ ਸੀ, ਪਰ ਹੁਣ ਇਸ ਨੂੰ ਪੰਜਾਬ ਪੁਲਿਸ ਨੇ ਕਾਬੂ ਕਰ ਲਿਆ ਹੈ। ਰੂਪਨਗਰ ਦੀ ਪੁਲਿਸ ਨੇ ਮਹਾਰਾਸ਼ਟਰ ਦੇ ਨਾਗਪੁਰ ਤੋਂ ਦੀਪਕ ਨਾਂ ਦੇ ਸ਼ਖਸ ਨੂੰ ਕਾਬੂ ਕੀਤਾ ਹੈ। ਦੀਪਕ ਨੇ ਮੀਡੀਆ ਦੇ ਸਾਹਮਣੇ ਕਬੂਲ ਕੀਤਾ ਕਿ ਉਸਨੇ WhatsApp ਤੇ ਮੈਸੇਜ ਜ਼ਰੂਰ ਭੇਜਿਆ ਸੀ, ਪਰ ਫੋਨ ਕਾਲ ਤੇ ਧਮਕੀ ਨਹੀਂ ਦਿੱਤੀ ਸੀ।
धमकी सर ऐसा कुछ दिया नहीं।
तो मैसेज किया था कोई पैसे मांगने के, दो करोड़ देने के लिए?
हाँ जी, किया था, बट ऐसा कुछ इंटेंशन नहीं था मेरा ऐसा।
अच्छा, किया था, मैसेज तो किया था।
खाली मैसेज किया, धमकी ऐसा कुछ दिया नहीं ना सर ने कुछ बात की ना मैंने कुछ बात की, बात किया नहीं, बात किया नहीं कभी भी।
मांगे क्यों थे? पैसे किस लिए मांगे थे? नहीं, पैसे किस काम के लिए मांगे?
ਪੁਲਿਸ ਅਧਿਕਾਰੀਆਂ ਦੇ ਮੁਤਾਬਕ ਦੀਪਕ ਪੜ੍ਹਿਆ ਲਿਖਿਆ ਹੈ ਅਤੇ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕਰਨ ਦੇ ਨਾਲ-ਨਾਲ ਕਈ ਥਾਵਾਂ ਤੇ ਨੌਕਰੀ ਕਰ ਚੁੱਕਿਆ ਹੈ।
ਇਹ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਅ, ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਹੈ। ਅ, ਚੰਗੇ ਹੋਟਲਾਂ 'ਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ। ਅੱਜ ਕੱਲ੍ਹ ਸਟਾਕ ਮਾਰਕੀਟ 'ਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ, ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਅ, ਉਹ ਜਿਹੜੀ ਹੈਗੀ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ।
ਹਾਲਾਂਕਿ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤਾ ਗਿਆ ਇਹ ਉਹ ਸ਼ਖਸ ਨਹੀਂ ਹੈ ਜਿਸ ਨੇ ਉਹਨਾਂ ਨੂੰ ਧਮਕੀ ਭੇਜੀ ਸੀ।
ਉਹ ਠੇਠ ਪੰਜਾਬੀ ਬੋਲਦਾ ਸੀ ਤੇ ਠੇਠ ਪੰਜਾਬੀ ਦੇ ਵਿੱਚ ਬਿਲਕੁਲ ਸਹੀ ਪੰਜਾਬੀ ਲਿਖ ਕੇ ਉਹਨੇ ਮੈਨੂੰ ਮੈਸੇਜ ਕੀਤੇ ਹੈ। ਇੱਕ ਗੈਰ ਪੰਜਾਬੀ ਬੰਦਾ ਕਿਸ ਤਰੀਕੇ ਨਾਲ ਇੰਨੀ ਵਧੀਆ ਪੰਜਾਬੀ ਬੋਲ ਸਕਦਾ, ਸਾਨੂੰ ਸਮਝ ਨਹੀਂ ਆਉਂਦੀ। ਮੈਨੂੰ ਪਤਾ ਨਹੀਂ ਲੱਗੇਗਾ ਕਿ ਜੀ ਇਹ ਕਿਹੜੀ, ਮੈਂ ਤਾਂ ਬੰਦੇ ਦਾ ਕਈ ਵਾਰ ਸ਼ਕਲ ਦੇਖ ਕੇ ਦੱਸ ਦਿੰਦਾ ਕਿ ਇਹ ਕਿਹੜੀ ਸਟੇਟ ਦਾ ਰਹਿਣ ਵਾਲਾ ਹੈ ਜਾਂ ਕਿਹੜੀ ਬੋਲੀ ਬੋਲਣ ਵਾਲਾ ਜਾਂ ਕਿਹੜੀ ਬਰਾਦਰੀ ਦਾ ਬੰਦਾ ਹੈ। ਇਹ ਮੈਨੂੰ ਕਿਆ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਕੌਣ ਹੋ ਸਕਦਾ। ਇਹ ਬੰਦਾ ਨਹੀਂ ਹੈ ਉਹ, ਇਹ ਬਿਲਕੁਲ ਹੀ ਡਰਾਮੇਬਾਜ਼ੀ ਹੈ।
ਚਰਨਜੀਤ ਸਿੰਘ ਚੰਨੀ ਦਾ ਬਿਆਨ ਪੁਲਿਸ ਦੀ ਕਾਰਵਾਈ ਅਤੇ ਉਸ ਦੇ ਦਾਅਵਿਆਂ ਤੇ ਸਵਾਲ ਖੜੇ ਕਰਦਾ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਦੀ ਕਾਰਵਾਈ ਵਿੱਚ ਕੀ ਸਾਹਮਣੇ ਆਉਂਦਾ ਹੈ। ਰੋਪੜ ਤੋਂ ਅਵਤਾਰ ਕੰਬੋਜ, news eighteen.
ਤੇ ਗੱਲ ਸਾਈਬਰ ਠੱਗੀ ਦੀ। ਸਾਈਬਰ ਠੱਗ ਡਰ ਤੇ ਲਾਲਚ ਦੇ ਜ਼ਰੀਏ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਪਰ chandigarh police ਦੇ ਰਿਟਾਇਰਡ ਇੰਸਪੈਕਟਰ ਨਾਲ ਹੋਈ ਠੱਗੀ ਨੇ ਸਭ ਨੂੰ ਹੈਰਾਨ ਕਰ ਦਿੱਤਾ।
ਇਹ ਨੇ ਉਹ ਦੋ ਠੱਗ ਜਿਨ੍ਹਾਂ ਬੜੀ ਚਲਾਕੀ ਦੇ ਨਾਲ chandigarh police ਤੋਂ ਰਿਟਾਇਰ ਹੋਏ ਇੰਸਪੈਕਟਰ ਬਰਿੰਦਰ ਸਿੰਘ ਨੂੰ ਬੇਵਕੂਫ ਬਣਾਇਆ ਤੇ ਮੋਬਾਈਲ ਹੈਕ ਕਰਕੇ ਵੀਹ ਲੱਖ ਰੁਪਏ ਠੱਗ ਲਏ।
Chandigarh police ਦੀ ਸਾਈਬਰ ਕ੍ਰਾਈਮ ਸੈੱਲ ਨੇ ਠੱਗੀ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ ਕਿ ਕਿਸ ਤਰ੍ਹਾਂ ਜਿਹੜੇ ਰਿਟਾਇਰਡ ਪਰਸਨਸ ਹੁੰਦੇ ਹੈ, ਰਿਟਾਇਰਡ ਲੋਕ ਹੁੰਦੇ ਹੈ, ਉਹਨਾਂ ਨੂੰ ਕਿਸ ਤਰ੍ਹਾਂ ਠੱਗੀ ਕਰਕੇ, ਉਹਨਾਂ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ O T P ਸਾਰੀ ਚੀਜ਼ਾਂ ਲੈ ਕੇ ਸਾਰਾ ਅਕਾਊਂਟ ਖਾਲੀ ਕੀਤਾ ਜਾਂਦਾ।
ਦਰਅਸਲ ਠੱਗਾਂ ਨੇ ਕਿਵੇਂ ਠੱਗੀ ਦਾ ਸ਼ਿਕਾਰ ਬਣਾਇਆ, ਇਹ ਦੱਸਦਿਆਂ ਚੰਡੀਗੜ੍ਹ ਦੇ ਰਿਟਾਇਰ ਹੋਏ ਪੁਲਿਸ ਇੰਸਪੈਕਟਰ ਨੂੰ ਸ਼ਿਕਾਰ ਬਣਾਇਆ ਗਿਆ ਹੈ। ਬਰਿੰਦਰ ਸਿੰਘ ਤੋਂ ਲਿਵਿੰਗ ਸਰਟੀਫਿਕੇਟ ਦੇ ਬਹਾਨੇ ਪੂਰੀ ਡਿਟੇਲ ਇਹਨਾਂ ਨੇ ਮੰਗੀ ਤਾਂ ਕਿਹਾ ਕਿ ਜੇਕਰ ਇਹ ਸਰਟੀਫਿਕੇਟ ਨਹੀਂ ਬਣੇਗਾ ਤਾਂ ਫਿਰ ਪੈਨਸ਼ਨ ਨਹੀਂ ਆਵੇਗੀ ਔਰ ਜਾਣਕਾਰੀ ਦੇਣ ਤੇ ਠੱਗਾਂ ਨੇ ਸਾਰਾ ਮੋਬਾਈਲ ਹੈਕ ਕਰ ਲਿਆ ਅਤੇ ਸ਼ਾਤਿਰ ਤਰੀਕੇ ਦੇ ਨਾਲ ਡਿਟੇਲ ਹੈਕ ਕਰਕੇ ਖਾਤੇ ਦੇ ਵਿੱਚੋਂ ਵੀਹ ਲੱਖ ਰੁਪਏ ਕਢਵਾ ਲਏ।
ਸਾ- ਸਾਡੇ chandigarh police ਦਾ ਇੰਸਪੈਕਟਰ ਰਿਟਾਇਰ ਹੋਏ ਸੀਗੇ ਔਰ ਉਹਨਾਂ ਨੂੰ ਪੈਨਸ਼ਨ ਦੀ ਸੀ ਅ, ਜਿਹੜੀ ਸੀਗੀ ਉਹ ਉਹਨਾਂ ਦੇ ਅਕਾਊਂਟ ਦੇ ਵਿੱਚ ਜਾਣੀ ਸੀ ਤੇ ਇੱਕ ਫੇਕ ਟ੍ਰੈਜਰੀ ਅਫਸਰ ਬਣ ਕੇ ਅ, ਕਿਸੇ ਨੇ ਕੰਟੈਕਟ ਕੀਤਾ ਸਾਡੇ ਇੰਸਪੈਕਟਰ ਨੂੰ ਵੀ ਤੁਹਾਡਾ ਜਿਹੜੀ ਲਾਈਵ ਅਲਾਈਵ ਜਿਹੜਾ ਸਰਟੀਫਿਕੇਟ ਹੈ ਉਹ ਅਜੇ ਅਪਲੋਡ ਨਹੀਂ ਹੋਇਆ ਔਰ ਤੁਸੀਂ ਇੱਕ ਐਪ ਡਾਊਨਲੋਡ ਕਰਕੇ ਉਹਦੇ ਵਿੱਚ ਆਪਣਾ ਜਿਹੜਾ ਸਰਟੀਫਿਕੇਟ ਹੈ, ਲਾਈਵ ਸਰਟੀਫਿਕੇਟ, ਉਹ ਅਪਲੋਡ ਕਰੋ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਤੁਹਾਡੇ ਅਕਾਊਂਟ 'ਚ ਆ ਜਾਏ। ਤੋ ਜ- ਉਹ ਫਰੋਡਸਟਰ ਦੀ ਅ, ਗੱਲਾਂ 'ਚ ਆ ਗਿਆ ਔਰ ਉਹਨਾਂ ਨੇ ਅ, ਜਿਹੜਾ ਇੱਕ ਐਪ ਉਹਨਾਂ ਨੇ ਡਾਊਨਲੋਡ ਕਰਨ ਨੂੰ ਕਿਹਾ, ਐਪ ਡਾਊਨਲੋਡ ਕੀਤੀ ਔਰ ਉਹਦੇ ਆਪਣੀ ਇਨਫੋਰਮੇਸ਼ਨ ਸ਼ੇਅਰ ਕੀਤੀ। ਜਦੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਤੇ then ਉਹ ਜਿਹੜਾ ਸਾਰਾ ਅ, ਪੈਸਾ ਸੀਗਾ ਉਹ ਫਰੋਡਸਟਰ ਦੇ ਅਕਾਊਂਟ 'ਚ ਚਲਾ ਗਿਆ ਔਰ ਇਸ ਤਰੀਕੇ ਨਾਲ ਅ, ਠੱਗੀ ਹੋਈ ਸੀਗੀ।
ਇੰਚਾਰਜ ਸਾਈਬਰ ਸੈੱਲ ਨੇ ਇਹ ਵੀ ਦੱਸਿਆ ਹੈ ਕਿ ਠੱਗ ਭੋਲੇ ਭਾਲੇ ਲੋਕਾਂ ਤੱਕ ਪਹੁੰਚ ਕਿਵੇਂ ਕਰਦੇ ਨੇ।
ਜੀ, ਇਹ ਸੋਸ਼ਲ ਮੀਡੀਆ ਤੇ ਕਈ ਚੀਜ਼ਾਂ ਆਪਾਂ ਜਦੋਂ ਕੋਈ ਰਿਟਾਇਰਮੈਂਟ ਹੁੰਦਾ ਹੈ ਜਾਂ ਕੋਈ ਸ਼ਾਦੀ ਦਾ ਫੰਕਸ਼ਨ ਹੁੰਦਾ ਹੈ ਜਾਂ ਕੋਈ ਇਦਾਂ ਦੇ ਫੰਕਸ਼ਨ ਹੁੰਦੇ ਆ, ਆਪਾਂ ਅਪਲੋਡ ਕਰ ਦਿੰਦੇ ਹਾਂ ਫੋਟੋ ਵਗੈਰਾ, ਤਾਂ ਫਿਰ ਇਹ ਸੋਸ਼ਲ ਇੰਜੀਨੀਅਰਿੰਗ ਕਰਕੇ ਉਸ ਤੋਂ ਫੋਨ ਵਗੈਰਾ ਔਰ ਕਈ ਵਾਰ ਰੈਂਡਮਲੀ ਵੀ ਇਹ ਟਾਰਗੇਟ ਕਰਦੇ ਆ ਔਰ ਲੇਕਿਨ ਇਹ ਅਖਬਾਰਾਂ ਦੇ ਜ਼ਰੀਏ ਫਲਾਂ ਇੰਸਪੈਕਟਰ ਰਿਟਾਇਰ ਹੋਇਆ ਹੈ, ਫਲਾਂ ਡੀਐਸਪੀ ਰਿਟਾਇਰ ਹੋਏ ਆ, ਇਸ ਤਰੀਕੇ ਨਾਲ ਕੁਛ ਨਾ ਕੁਛ ਇਨਫੋਰਮੇਸ਼ਨ ਕਲੈਕਟ ਕਰਕੇ ਫਿਰ ਉਹਨਾਂ ਨਾਲ ਕੰਟੈਕਟ ਕਰ।
ਤਾਂ ਪੁਲਿਸ ਨੇ ਪੱਛਮੀ ਬੰਗਾਲ ਤੋਂ ਰੋਹਿਤ ਅਤੇ ਤਸੀਮ ਹੁਸੈਨ ਨਾਂ ਦੇ ਇਹਨਾਂ ਦੋ ਠੱਗਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਮੋਬਾਈਲ ਫੋਨ, ਕ੍ਰੈਡਿਟ ਕਾਰਡ ਅਤੇ ਕਈ ਸਿਮ ਰਿਕਵਰ ਕਰ ਲਏ ਗਏ ਨੇ। ਚੰਡੀਗੜ੍ਹ ਤੋਂ ਮਨੋਜ ਰਾਠੀ, news eighteen punjab.